ਗੱਲ ਹੁਣ ਤਹਿਸੀਲਦਾਰਾਂ ਦੀ ਕਰਦੇ ਹਾਂ, ਜਿੱਥੇ ਮੁੱਖ ਮੰਤਰੀ ਦੀ ਡੈਡਲਾਈਨ ਮਗਰੋਂ ਤਹਿਸੀਲਾਂ ਦੇ ਵਿੱਚ ਕੰਮ ਸ਼ੁਰੂ ਹੋ ਚੁੱਕਿਆ। ਸੋ ਪਟਿਆਲਾ ਦੇ ਵਿੱਚ ਐਚ ਆਰ ਏ ਕਲਰਕ ਨੇ ਆਪਣੀ ਤਹਿਸੀਲਦਾਰ ਕੁਰਸੀ ਸਾਂਭ ਲਈ ਹੈ। ਸੋ ਲੋਕਾਂ ਦੀ ਤਹਿਸੀਲ ਦੇ ਵਿੱਚ ਵੱਡੀ ਭੀੜ ਵੀ ਨਜ਼ਰ ਆ ਰਹੀ ਹੈ। ਉੱਥੇ ਲੁਧਿਆਣਾ ਤੇ ਖਰੜ ਦੀ ਤਹਿਸੀਲ ਦੇ ਵਿੱਚ ਵੀ ਕੰਮ ਸ਼ੁਰੂ ਹੋ ਚੁੱਕਿਆ ਹੈ। ਨਾਲ ਹੀ ਜਲੰਧਰ ਦੀ ਤਹਿਸੀਲ ਦੇ ਵਿੱਚ ਵੀ ਰਜਿਸਟਰੀ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ ਤੇ ਸਬ ਰਜਿਸਟਰਾਰ ਡਿਊਟੀ ਤੇ ਪਰਤ ਆਏ ਨੇ ਵਾਪਸ। ਸੋ ਸਰਕਾਰ ਨੇ ਦੱਸ ਦਈਏ ਕਿ ਸ਼ਾਮ ਪੰਜ ਵਜੇ ਤੱਕ ਦਾ ਡੈਡਲਾਈਨ ਦਿੱਤਾ ਸੀ, ਅਲਟੀਮੇਟਮ ਦਿੱਤਾ ਸੀ। ਸੋ ਸ਼ਾਮ ਪੰਜ ਵਜੇ ਤੱਕ ਰਿਪੋਰਟ ਕਰਨ ਦੇ ਹੁਕਮ ਜਾਰੀ ਕੀਤੇ ਸੀ। ਸੋ ਕੱਲ ਤੋਂ ਆਮ ਦਿਨਾਂ ਵਾਂਗ ਹੀ ਕੰਮ ਕਰਾਂਗੇ, ਇਹ ਤਹਿਸੀਲਾਂ ਦੇ ਤਹਿਸੀਲਦਾਰਾਂ ਦੇ ਵੱਲੋਂ ਕਿਹਾ ਗਿਆ।
ਪੰਜਾਬ ਦੀ ਤਹਿਸੀਲਾਂ ਦੇ ਵਿੱਚ ਇੱਕ ਵਾਰ ਮੁੜ ਤੋਂ ਫਿਰ ਕੰਮ ਸ਼ੁਰੂ ਹੋਇਆ, ਕਿਉਂਕਿ ਲਗਾਤਾਰ ਪੈਂਡਿੰਗ ਜਿਹੜਾ ਕੰਮ ਹੈ ਉਹ ਤਹਿਸੀਲਾਂ ਦੇ ਵਿੱਚ ਚੱਲ ਰਿਹਾ ਸੀ, ਲੇਕਿਨ ਹੁਣ ਨਵੇਂ ਅਫਸਰਾਂ ਨੇ ਆਪਣੀ ਕੁਰਸੀ ਸਾਂਭ ਲਈ ਹੈਗੀ ਆ ਔਰ ਪੰਜਾਬ ਦੇ ਲੋਕਾਂ ਦੇ ਕੰਮ ਹੋਣੇ ਸ਼ੁਰੂ ਹੋ ਚੁੱਕੇ ਨੇ। ਇਸ ਵਕਤ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਹਿਸੀਲ ਦੇ ਵਿੱਚ ਮੌਜੂਦ ਹਾਂ ਔਰ ਇਸ ਵਕਤ ਅਫਸਰ ਜਿਹੜੇ ਨੇ ਆਪਣੀ ਕੁਰਸੀ ਦੇ ਉੱਪਰ ਬੈਠ ਚੁੱਕੇ ਨੇ। ਸਲਵੰਤ ਕੌਰ ਨੇ ਜਿਨ੍ਹਾਂ ਨੇ ਆਪਣੀ ਕੁਰਸੀ ਸਾਂਭ ਲਈ ਹੈਗੀ ਹੈ, ਐਚ ਆਰ ਸੀ ਕਲਰਕ ਸੀਗੇ ਔਰ ਉਹਨਾਂ ਨੇ ਉਹਨਾਂ ਨੂੰ ਹੁਣ ਨਿਯੁਕਤ ਕੀਤਾ ਗਿਆ ਕਿ ਉਹ ਅੱਗੇ ਤਹਿਸੀਲਾਂ ਦਾ ਕੰਮ ਸਾਂਭਣਗੇ। ਔਰ ਜਿਸ ਤਰੀਕੇ ਨਾਲ ਰਜਿਸਟਰੀਆਂ ਪੈਂਡਿੰਗ ਨੇਗੀਆਂ, ਕਾਫੀ ਜਿਹੜੇ ਲੋਕਾਂ ਨੂੰ ਖੱਜਲ ਖਵਾਰੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਤਾਂ ਅੱਜ ਕਿਤੇ ਨਾ ਕਿਤੇ ਇੱਕ ਵਾਰ ਫਿਰ ਤੋਂ ਇਹ ਕੰਮ ਸ਼ੁਰੂ ਹੋਇਆ ਹੈਗਾ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਲੇਕਿਨ ਇਸ ਵਕਤ ਇਹ ਤਸਵੀਰਾਂ ਉਹਨਾਂ ਫਾਈਲਾਂ ਦੀ ਜਿਹੜੀ ਉਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਪੈਂਡਿੰਗ ਕੰਮ ਹੈਗਾ, ਔਰ ਜਦੋਂ ਨਵੇਂ ਅਫਸਰਾਂ ਨੇ ਆਪਣੀ ਕੁਰਸੀਆਂ ਸਾਂਭੀਆਂ ਨੇ ਤਾਂ ਇਹਨਾਂ ਤੋਂ ਇਹ ਉਮੀਦ ਵੀ ਹੋਵੇਗੀ ਲੋਕਾਂ ਦੀ ਕਿ ਇਹ ਜਲਦ ਤੋਂ ਜਲਦ ਲੋਕਾਂ ਦੇ ਕੰਮ ਜਿਹੜੇ ਨੇ ਉਸ ਦਾ ਨਿਪਟਾਰਾ ਕਰਨ। ਗੱਲਬਾਤ ਵੀ ਜਿਹੜੀ ਹੈ ਉਹ ਉਹ ਕਰਨ ਦੀ ਕੋਸ਼ਿਸ਼ ਕਰਾਂਗੇ, ਨਾਲ ਡੀ ਆਰ ਓ ਵੀ ਬੈਠੇ ਨੇਗੇ। ਔਰ ਇਸ ਵਕਤ ਜਦੋਂ ਕੰਮ ਸਾਂਭ ਲਿਆ ਹੈਗਾ ਤੇ ਕੀ ਪੈਂਡੈਂਸੀ ਹੈਗੀ, ਕੀ ਕੁਝ ਵੇਖਿਆ ਹੈਗਾ। ਮੈਮ ਥੋੜ੍ਹਾ ਜਿਹਾ ਸਮਾਂ ਲਵਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਤੁਸੀਂ ਕੁਰਸੀ ਸਾਂਭ ਲਈ ਹੈਗੀ ਹੈ, ਹੁਣ ਕਿੰਨਾ ਕੁ ਪੈਂਡੈਂਸੀ ਕੰਮ ਆ ਜਿਹੜਾ ਉਹ ਤੁਹਾਨੂੰ ਲੱਗਦਾ ਜੀ ਹੈਗਾ?
ਸਰ, ਜਿਹੜੇ ਅੱਜ ਵਾਲੇ ਪੈਂਡਿੰਗ ਹੈ, ਆਪਾਂ ਉਹੀ ਡੀ ਸੀ ਸਾਹਿਬ ਤੇ ਸਰਕਾਰ ਦੇ ਆਰਡਰ ਜਿਸ ਤਰ੍ਹਾਂ ਹੈਗੇ ਨੇ, ਉਹੀ ਅੱਜ ਆਪਾਂ ਨਿਪਟਾ ਦਿੰਦੇ ਹਾਂ, ਬਾਕੀ ਕੱਲ੍ਹ ਦਾ ਕੱਲ੍ਹ ਦੇਖਾਂਗੇ।
ਤੁਹਾਨੂੰ ਕਿੰਨੇ ਵਜੇ ਆਰਡਰ ਆਏ ਤੁਹਾਡੇ ਜੀ ਕਿ ਤੁਸੀਂ ਇੱਥੇ ਸ਼ਿਫਟ ਹੋਣ?
ਚਾਰ ਕੁ ਵਜੇ ਆਏ ਨੇ, ਸਵਾ ਕੁ ਚਾਰ ਵਜੇ ਆਏ ਨੇ, ਹਾਂਜੀ।
ਚਾਰ ਵਜੇ। ਔਰ ਤੁਸੀਂ ਨਾਲ ਦੀ ਨਾਲ ਆ ਗਏ ਇੱਥੇ ਕੁਰਸੀ ਸਾਂਭਣ?
ਹਾਂਜੀ ਹਾਂਜੀ ਸਰ, ਹਾਂਜੀ।
ਮੈਮ ਪਹਿਲਾਂ ਤੁਸੀਂ ਇਸ ਤੋਂ ਪਹਿਲਾਂ ਕਿਸੇ ਕਿਹੜੇ ਡਿਪਾਰਟਮੈਂਟ ਦੇ ਵਿੱਚ ਸੀਗੇ, ਕੀ ਕੰਮ ਕਰ?
ਸਰ, ਮੈਂ ਡੀ ਸੀ ਆਫਿਸ 'ਚ।
ਓਕੇ, ਇਸ ਚੀਜ਼ ਦਾ ਤਜਰਬਾ ਤੁਹਾਨੂੰ ਹੈਗਾ ਇਸ ਕੰਮ ਦਾ?
ਹਾਂਜੀ। ਹਾਂਜੀ ਸਰ, ਹੈਗਾ ਜੀ।
ਤੇ ਮੈਮ ਇਹ ਸਾਰਾ ਕਿੰਨੇ ਲੋਕ ਹੁਣ ਤੱਕ ਵੇਟ ਕਰ ਰਹੇ ਸੀ ਜਦੋਂ ਤੁਸੀਂ ਆਏ ਇਸ ਕੁਰਸੀ ਦੇ ਕੋਲ?
ਸਰ, ਦਸ ਪੰਦਰਾਂ ਜਾਣੇ ਸੀਗੇ, ਜ਼ਿਆਦਾ ਨਹੀਂ ਸੀਗੇ ਰਸ਼।
ਹੂੰ ਹੁਣ ਤੁਹਾਡੀ ਕੋਈ ਲੋਕਾਂ ਨੂੰ ਅਪੀਲ ਹੈਗੀ, ਕਿਉਂਕਿ ਜੋ ਲੋਕਾਂ ਦੀ ਆਸ ਸੀਗੀ ਕਿ ਕੰਮ ਨਾਲ?
ਹਾਂਜੀ। ਨਹੀਂ, ਚਲੋ ਜਿਹੜੇ ਉਰੇ ਹੈਗੇ ਨੇ ਪ੍ਰੈਜੈਂਟ 'ਚ, ਉਹਨਾਂ ਦਾ ਕੰਮ ਕਰਕੇ ਹੀ ਜਾਵਾਂਗੇ।
ਹੂੰ ਤਾਂ ਬਿਲਕੁਲ ਇਹ ਸਮਾਂ ਜਿਹੜਾ ਜ਼ਰੂਰ ਕਿਤੇ ਨਾ ਕਿਤੇ ਕਿਉਂਕਿ ਲਗਭਗ ਹੋਣ ਜਾ ਰਿਹਾ ਹੈਗਾ, ਲੇਕਿਨ ਉਸ ਤੋਂ ਪਹਿਲਾਂ ਇਹ ਕੰਮ ਹੈ ਉਹ ਤਹਿਸੀਲ ਦੇ ਵਿੱਚ ਸ਼ੁਰੂ ਹੋਇਆ ਹੈਗਾ। ਔਰ ਇਹ ਰਜਿਸਟਰੀ ਰਜਿਸਟਰੀ ਦਾ ਕੰਮ, ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਦਸ ਤੋਂ ਪੰਦਰਾਂ ਲੋਕ ਇੱਥੇ ਪਹਿਲਾਂ ਤੋਂ ਹੀ ਵੇਟ ਕਰ ਰਹੇ ਸੀ। ਭਾਈ ਸਾਹਿਬ, ਰਜਿਸਟਰੀ ਕਰਾਉਣ ਆਏ ਹੋ?
ਹਾਂਜੀ ਸਰ।
ਕਿੰਨੀ ਦੇਰ ਤੋਂ ਬੈਠੇ ਹੋ ਇੱਥੇ?
ਤਿੰਨ ਕੁ ਵਜੇ ਆਏ ਸੀਗੇ ਜੀ।
ਹੂੰ
ਠੀਕ ਹੈ ਮੈਡਮ, ਬੈਠ ਕੇ ਹੋਏ ਆ, ਓਕੇ, that's all, ਵਧੀਆ ਹੋ ਗਿਆ।
ਉਮੀਦ ਹੈਗੀ ਕਿ ਕੰਮ ਜਲਦੀ ਹੋ ਜਾਏਗਾ?
ਹਾਂ, ਬਿਲਕੁਲ ਹੋ ਜਾਏਗਾ ਜੀ।
ਤਾਂ ਬਿਲਕੁਲ ਇਹ ਅ, ਤਸਵੀਰਾਂ ਨੇ, ਇੱਕ ਵਾਰ ਅ, ਜ਼ਰੂਰ ਦਿਖਾ ਦਿਓ, ਕਿਉਂਕਿ ਪਹਿਲਾਂ ਕਲਰਕ ਜਿਹੜੇ ਨੇ ਉਹ ਆਪਣੀ ਸੇਵਾਵਾਂ ਨਿਭਾ ਰਹੇ ਸੀ, ਲੇਕਿਨ ਹੁਣ ਅ, ਜਿਹੜੇ ਨੇ ਉਹ ਤਹਿਸੀਲ ਦੀ ਕੁਰਸੀ ਵੀ ਜਿਹੜੀ ਉਹ ਸਾਂਭ ਲਿੱਤੀ ਗਈ ਹੈ ਔਰ ਇਸ ਵਕਤ ਉਸ ਦਾ ਵੀ ਕੰਮ ਜਿਹੜਾ ਉਹ ਕਿਤੇ ਨਾ ਕਿਤੇ ਸ਼ੁਰੂ ਕਰ ਦਿੱਤਾ ਗਿਆ। ਔਰ ਇਹ ਕਿਹਾ ਜਾ ਰਿਹਾ ਹੈ ਕਿ ਅ, ਜਿੱਥੇ ਤੱਕ ਕੰਮ ਹੋਵੇਗਾ ਉਹ ਕੰਮ ਸਾਰਾ ਕੁਝ ਨਿਪਟਾਰਾ ਕਰਕੇ ਹੀ ਜਿਹੜਾ ਉਹ ਜਾਇਆ ਜਾਵੇਗਾ। ਔਰ ਅ, ਕਹਿੰਦੇ ਨੇ ਕਿ ਚਾਰ ਤੋਂ ਸਵਾ ਚਾਰ ਵਜੇ ਦੇ ਕਰੀਬ ਮੇਰੇ ਆਰਡਰ ਹੋਏ ਨੇ, ਲੇਕਿਨ ਨਾਲ ਦੀ ਨਾਲ ਇਹ ਕੁਰਸੀ ਜਿਹੜੀ ਹੈ ਉਹ ਸਾਂਭ ਲਈ ਹੈਗੀ ਹੈ ਔਰ ਲੋਕਾਂ ਦੇ ਕੰਮ ਹੋਣਗੇ। ਔਰ ਉਮੀਦ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਲੋਕ ਆਸ ਲਾ ਕੇ ਬੈਠੇ ਸੀ ਕਿ ਜਿਨ੍ਹਾਂ ਦੇ ਰੁਕੇ ਹੋਏ ਪੈਂਡਿੰਗ ਕੰਮ ਨੇ ਉਹ ਅ, ਜਲਦ ਤੋਂ ਜਲਦ ਹੋਣਗੇ ਔਰ ਉਹਨਾਂ ਨੂੰ ਖੱਜਲ ਖਵਾਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ।